ਸੂਬੇ ਭਰ ਦੇ ਵਿੱਚ ਗਰਮੀ ਦਾ ਕਹਿਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ ਤੇ ਇਸੇ ਵਿਚਾਲੇ ਤਸਵੀਰਾਂ ਬਠਿੰਡਾ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਜਿਹੜੇ ਮਰੀਜ਼ਾਂ ਦੀ ਗਿਣਤੀ ਹੈ ਉਹ ਵੱਧਦੀ ਜਾ ਰਹੀ ਹੈ। ਤੇ ਉੱਥੇ ਹੀ ਦੱਸ ਦਈਏ ਕਿ ਜਿਹੜੇ ਮਰੀਜ਼ ਤੇ ਉਹਨਾਂ ਦੇ ਨਾਲ ਰਿਸ਼ਤੇਦਾਰ ਆਏ ਹੋਏ ਨੇ, ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਪੱਖੇ ਨੇ ਸਿਵਲ ਹਸਪਤਾਲ ਦੇ ਉਹ ਵੀ ਸੇਕ ਮਾਰ ਰਹੇ ਨੇ ਤੇ ਏਸੀ ਵੀ ਕੰਮ ਨਹੀਂ ਕਰ ਰਿਹਾ। ਇੰਨੇ ਸਾਰੇ ਮਰੀਜ਼ ਨੇ ਤੇ ਗਰਮੀ ਦੇ ਨਾਲ ਹਾਲ ਬੇਹਾਲ ਹੋ ਚੁੱਕੇ ਹੈ, ਇੱਥੇ ਸਮਾਂ ਕੱਟਣਾ ਤੱਕ ਔਖਾ ਹੋ ਗਿਆ। ਹਾਲਾਂਕਿ ਇਸ ਬਾਬਤ ਜਦ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਮਾਮਲਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਗਿਆ ਹੈ ਤੇ ਜਲਦ ਇਸ ਦਾ ਹੱਲ ਕੀਤਾ ਜਾਵੇਗਾ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਵਾਰਡ ਕਾਫੀ ਵੱਡਾ ਹੈ, ਜਿਸ ਦੇ ਚੱਲਦਿਆਂ ਗਰਮੀਆਂ ਦੇ ਵਿੱਚ ਜਿਹੜੀ ਠੰਡਕ ਨਹੀਂ ਹੋ ਰਹੀ, ਇੱਕ ਏਸੀ ਬੰਦ ਪਿਆ ਜਿਸ ਨੂੰ ਵੀ ਤੁਰੰਤ ਠੀਕ ਕਰਵਾ ਦਿੱਤਾ ਜਾਵੇਗਾ। ਪਰ ਉਧਰ ਜਿਹੜੇ ਮਰੀਜ਼ ਨੇ ਉਹਨਾਂ ਦਾ ਕਹਿਣਾ ਹੈ ਕਿ ਇਸ ਵੇਲੇ ਗਰਮੀ ਦੇ ਨਾਲ ਜਿਹੜਾ ਹਾਲ ਆ ਉਹ ਬੇਹਾਲ ਹੋ ਚੁੱਕਿਆ ਹੈ ਤੇ ਗਰਮੀ ਦੇ ਚੱਲਦਿਆਂ ਮਰੀਜ਼ਾਂ ਦੀ ਇੱਕ ਪਾਸੇ ਗਿਣਤੀ ਵੱਧ ਰਹੀ ਹੈ ਤਾਂ ਦੂਜੇ ਪਾਸੇ ਸਿਵਲ ਹਸਪਤਾਲ ਦੇ ਵਿੱਚ ਏਸੀ ਦਾ ਵੀ ਪ੍ਰਬੰਧ ਨਹੀਂ ਕੀਤਾ ਗਿਆ।
ਤੁਹਾਡਾ ਨਾਮ ਕੀ ਆ?
ਹਾਂ। ਨਾਮ ਸੰਤੋਖ ਸਿੰਘ ਹੈ ਜੀ।
ਹਾਂਜੀ, ਗਰਮੀ ਕਿੰਨੀ ਕੁ ਹੈ ਬਾਪੂ?
ਬਹੁਤ ਜ਼ਿਆਦਾ ਗਰਮੀ ਆ ਜੀ, ਬਾਹਰ ਨਿਕਲਿਆ ਨਹੀਂ ਜਾਂਦਾ ਗਾ। ਇੱਥੇ ਵੀ ਆ ਪੱਖੇ ਪੁੱਖੇ ਚੱਲਦੇ, ਇਹਨਾਂ ਦੀ ਵੀ ਗਰਮੈਸ਼ ਆਉਂਦੀ ਆ ਜੀ। ਐਸੀ ਚੱਲਦੇ ਨਹੀਂ, ਇੱਕ ਐਸੀ ਤਾਂ ਖਰਾਬ ਹੀ ਆ ਜੀ। ਹਾਂ, ਅਤੇ ਬਹੁਤ ਬੁਰਾ ਹਾਲ ਆ ਜੀ, ਕੀ ਕਰੀਏ ਹੁਣ, ਮਜਬੂਰੀ ਵਿੱਚ ਇੱਕ ਰਹਿਣਾ ਪੈਂਦਾ ਜੀ ਮ ਮਰੀਜ਼ ਕੋਲ ਹੈਂ, ਪਰ ਬੁਰਾ ਬਹੁਤ ਹਾਲ ਹੈਗਾ ਜੀ ਹੈਂ। ਅਤੇ ਸਰਕਾਰ ਨੂੰ ਆਖੋ ਵੀ ਇਹਨੂੰ ਨਵੇਂ ਲਾਉਣ ਚਾਹੇ ਲੋਟ ਕਰਾਉਣ ਜੀ। ਹਾਂ।
ਅਹ ਕਿਆ ਨਾਮ ਹੈ ਜੀ ਆਪਕਾ?
नितिन।
ਅਹ ਨਿਤਿਨ ਜੀ, ਅਹ ਗਰਮੀ ਬਹੁਤ ਪੈ ਰਹੀ ਹੈ, ਟੈਂਪਰੇਚਰ ਜਿਹੜਾ ਪੰਤਾਲੀ ਛਿਆਲੀ ਚੱਲ ਰਿਹਾ ਹੈਗਾ।
गर्मी। हाँ जी।
ਤੁਸੀਂ ਹਸਪਤਾਲ ਦੇ ਵਿੱਚ ਤਾਂ ਦਾਖਲ ਹੋ ਤੁਹਾਡੇ ਪੇਸ਼ੈਂਟ, ਗਰਮੀ ਕਿੰਨੀ ਕੁ ਮਹਿਸੂਸ ਕਰ ਰਹੇ ਹੋ?
बहुत गर्मी है जी यहाँ पे। ना तो एसी चल रहे हैं यहाँ पे कोई, ना हवा ना कुछ, खाली हवा हवा दे रहे हैं, ठंडी हवा तो आ ही नहीं रही है, इतनी गर्मी है। और एसी नाम तो लगे हुआ है, एसी एसी कोई काम नहीं कर रहा है ये।
ਕਿਸ ਤਰ੍ਹਾਂ ਦਾ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ?
बहुत कर रहे हैं, गर्मियों में पसीने पसीने हो रहे हैं, बाहर जाके लेटना ਪੈਂਦਾ फिर जाके।
ਮਾਤਾ, ਕੀ ਨਾਮ ਆ?
ਹਰਜੀਤ ਕੌਰ।
ਮਾਤਾ ਜੀ, ਅਹ ਗਰਮੀ ਕਿੰਨੀ ਕੁ ਲੱਗ ਰਹੀ ਹੈ?
ਵਾਧੂ ਲੱਗਦੀ ਹੈ ਵੀ।
ਹੂੰ ਕਿਉਂ, ਹਸਪਤਾਲ 'ਚ ਤੁਸੀਂ ਗੋਡੇ ਦਾ ਆਪਰੇਸ਼ਨ ਕਰਾਇਆ ਹੋਊਗਾ, ਇੱਥੇ ਪਏ ਹੋ, ਹੁਣ ਗਰਮੀ ਬਹੁਤ ਜ਼ਿਆਦਾ ਹੈਗੀ ਆ।
ਹਾਂ, ਪਏ ਆ। ਵਾਧੂ ਅੱਠ ਦਿਨ ਹੋ ਗਏ ਪਿਆ ਨੂੰ।
ਕੋਈ ਕੂਲਰ ਵਗੈਰਾ ਲੱਗਿਆ, ਕੋਈ ਏਸੀ ਵਗੈਰਾ?
ਕੁਛ ਨਹੀਂ ਲੱਗਿਆ, ਇਕੱਲਾ ਪੱਖਾ ਹੈ।
ਅੱਛਾ।
ਸ਼ਾਮ ਨੂੰ ਇੱਧਰ ਧੁੱਪ ਆ ਜਾਂਦੀ, ਉਦੋਂ ਬਾਹਲੀ ਗਰਮੀ ਲੱਗਦੀ ਹੈ।
ਹੂੰ ਕਿੰਨੇ ਦਿਨ ਹੋ ਗਏ ਨੇ ਤੁਹਾਨੂੰ?
ਸਾਨੂੰ ਹਫ਼ਤਾ ਹੋ ਗਿਆ ਜੀ।
ਟੈਂਪਰੇਚਰ ਦਿਨੋਂ ਦਿਨ ਕਾਫੀ ਵੱਧਦਾ ਜਾ ਰਿਹਾ, ਕਈ ਵਾਰਡਾਂ ਦੇ ਵਿੱਚ ਜਿਹੜਾ ਹੈਗਾ ਤੁਹਾਡੇ ਕੂਲਰ ਵਗੈਰਾ ਹੈ ਨਹੀਂ ਗੇ ਜਾਂ ਕੋਈ ਏਸੀ ਲੱਗਿਆ ਤਾਂ ਠੀਕ ਨਹੀਂ ਚੱਲ ਰਹੇ।
ਨਹੀਂ, ਐਕਚੁਅਲੀ ਗਰਮੀ ਬਹੁਤ ਜ਼ਿਆਦਾ ਹੋ ਗਈ ਜੀ। ਏ ਸੀ ਤਾਂ ਸਾਡੇ ਚੱਲ ਰਿਹਾ, ਥੋੜ੍ਹਾ ਜਿਹਾ ਇਫੈਕਟ ਘੱਟ ਆ ਰਿਹਾ ਥੋੜ੍ਹਾ ਜਿਹਾ ਉਹਨੂੰ। ਫਿਰ ਵੀ ਅਸੀਂ ਅੱਜ ਮਕੈਨਿਕ ਨੂੰ ਬੁਲਾ ਕੇ ਦਿਖਾ ਦਿਖਾ ਦਿਖਾਇਆ ਹੈਗਾ। ਥੋੜ੍ਹੇ ਜਿਹੇ ਬਹੁਤ ਜ਼ਿਆਦਾ ਗਰਮੀ ਹੋਣ ਕਰਕੇ, ਇੱਕ ਵਾਰਡ ਥੋੜ੍ਹੇ ਵੱਡੇ ਜ਼ਿਆਦਾ ਹੋਣ ਕਰਕੇ ਥੋੜ੍ਹਾ ਜਿਹਾ ਉਹਦਾ ਅਸਰ ਘੱਟ ਹੈ। ਗਰਮੀ ਜ਼ਰੂਰ ਹੋਈ ਪਈ ਹੈ, ਬਟ ਜੋ ਇੱਕ ਅੱਧਾ ਜਿਹੜਾ ਖਰਾਬ ਸੀ ਉਹਦੇ ਲਈ ਅਸੀਂ ਕਹਿ ਦਿੱਤਾ, ਉਹ ਠੀਕ ਕਰਵਾ ਦਾਂਗੇ ਟਾਈਮ।